ਚਮਕੌਰ ਸਾਹਿਬ ਜੋ ਜੰਗ ਹੋਈ, ਉਸ ਜੰਗ ਦੇ ਵਿੱਚ ਪੰਜਾਂ ਪਿਆਰਿਆਂ ਦੇ ਵਿੱਚੋਂ ਦੀ ਤਿੰਨ ਪਿਆਰੇ ਸ਼ਹੀਦ ਹੁੰਦੇ ਆ। ਇੱਕ ਬੇਨਤੀ ਕਰਕੇ ਸਫ਼ਰ ਸ਼ੁਰੂ ਕਰਾਂ, ਸਾਡਾ ਇੱਕ ਦੁਖਾਂਤ ਬਹੁਤ ਹੈ। ਅਸੀਂ ਦਿਹਾੜੇ ਤੇ ਮਨਾ ਰਹੇ ਹਾਂ, ਭਾਵੁਕ ਵੀ ਬੜੇ ਹੁੰਨੇ ਹਾਂ ਔਰ ਅਸੀਂ ਮਹਿਸੂਸ ਵੀ ਬੜਾ ਕਰਦੇ ਹਾਂ, ਪਰ ਜੇ ਕਿਤੇ ਅਸੀਂ ਅਜੋਕੀ ਪੀੜ੍ਹੀ ਵੱਲ ਦੇਖ ਲਈਏ, ਅੱਗੇ ਵੀ ਬੜੀ ਵਾਰ ਜ਼ਿਕਰ ਕੀਤਾ ਵੀ ਉਹਨਾਂ ਅੱਗੇ ਬੱਚਿਆਂ ਅੱਗੇ ਸਿਰ ਝੁਕਦੇ ਆ ਜਿਹੜੇ ਛੋਟੇ ਛੋਟੇ ਬੱਚੇ ਕਿੰਨੀ ਕਿੰਨੀ ਗੁਰਬਾਣੀ ਕੰਠ ਕਰੀ ਬੈਠੇ ਆ। ਹੈ ਬੱਚੇ ਛੋਟੇ ਨੇ ਪਰ ਗੁਰਬਾਣੀ ਬੜੀ ਕੰਠ ਕਰੀ ਬੈਠੇ ਆ। ਸਾਡਾ ਸਿਰ ਝੁਕਦਾ ਉਹਨਾਂ ਦੇ ਅੱਗੇ, ਉਹਨਾਂ ਦੇ ਮਾਂ-ਬਾਪ ਅੱਗੇ, ਜਿਨ੍ਹਾਂ ਨੇ ਉਹਨਾਂ ਨੂੰ ਗੁੜਤੀਆਂ ਐਸੀਆਂ ਦਿੱਤੀਆਂ ਕਿ ਛੋਟੀ ਉਮਰ ਵਿੱਚ ਹੀ ਉਹਨਾਂ ਨੂੰ ਕਿੰਨੀ ਕਿੰਨੀ ਬਾਣੀ ਕੰਠ ਕਰਵਾਤੀ। ਪਰ ਉਹ ਵੀ ਅਸੀਂ ਬੱਚੇ ਦੇਖੇ ਨੇ ਜਿਹੜੇ ਬਾਰਾਂ ਬਾਰਾਂ ਕਲਾਸਾਂ ਤੇ ਪੜ੍ਹ ਗਏ, ਪਲੱਸ ਟੂ ਦੀ ਪੜ੍ਹਾਈ ਤਾਂ ਕਰ ਗਏ, ਪਰ ਉਹਨਾਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਤੱਕ ਨਹੀਂ ਪਤਾ, ਉਹਨਾਂ ਨੂੰ ਦਸ ਗੁਰੂ ਸਾਹਿਬਾਨ ਦੇ ਨਾਮ ਤੱਕ ਨਹੀਂ ਪਤਾ। ਇਹ ਵੀ ਕਹਿ ਦਿਆਂ, ਕਈਆਂ ਨੂੰ ਗੁਰੂ ਘਰ ਆਉਂਦਿਆਂ ਜ਼ਿੰਦਗੀ ਲੰਘ ਚੱਲੀ ਹੈ, ਹਜੇ ਤੱਕ ਪੰਜਾਂ ਪਿਆਰਿਆਂ ਦੇ ਨਾਮ ਤੱਕ ਨਹੀਂ ਪਤਾ। ਅਸੀਂ ਸਿੱਖੀ ਕਿੱਦਾਂ ਕਮਾਵਾਂਗੇ? ਅਸੀਂ ਤੇ ਆਪਣੇ ਗੁਰੂ ਦੇ ਹਜੇ ਨਾਮਾਂ ਨੂੰ ਨਹੀਂ ਅਜੇ ਬੋਲਣਾ ਸਿੱਖਿਆ। ਜੇ ਸਾਨੂੰ ਕੋਈ ਪੁੱਛ ਲੇ ਦਸ ਗੁਰੂ ਸਾਹਿਬਾਨ ਦੇ ਨਾਮ ਤੇ ਦੋ ਚਾਰ ਸੁਣਾਵਾਂਗੇ, ਮੁੜ ਕੇ ਅਸੀਂ ਜ਼ੁਬਾਨ ਲੜਖੜਾਉਣ ਲੱਗ ਜਾਂਦੀ ਹੈ, ਅਸੀਂ ਭੁੱਲ ਗਏ ਜਾਂ ਚੇਤੇ ਨਹੀਂ ਜਾਂ ਵਿਸਰ ਗਿਆ। ਜੇ ਅਸੀਂ ਦਸ ਗੁਰੂ ਸਾਹਿਬਾਨ ਦੇ ਨਾਮ ਤੱਕ ਹੀ ਨਹੀਂ ਸੁਣਾ ਸਕਦੇ, ਫਿਰ ਅਸੀਂ ਗੁਰੂ ਮਹਾਰਾਜ ਤੇਰੇ ਤੁਹਾਡੇ ਦਰ ਤੋਂ ਸਿੱਖੀ ਦੀ ਦਾਤ ਮੰਗ ਕੇ ਕਿੱਦਾਂ ਨਿਭਾਵਾਂਗੇ? ਇੱਥੇ ਤੇ ਅਸੀਂ ਉਹਨਾਂ ਮਰ ਜੀਵੜਿਆਂ ਨੂੰ ਚੇਤੇ ਕਰ ਰਹੇ ਹਾਂ ਜਿਨ੍ਹਾਂ ਨੇ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਹੈ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਹੈ। ਇੱਕ ਸੱਜਣ ਨੂੰ ਪੁੱਛਿਆ ਕਿ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋਏ ਉਹ ਕਿਹੜੇ ਸੀ? ਉਹਨੂੰ ਜਵਾਬ ਹੀ ਨਹੀਂ ਆਇਆ। ਉਹ ਸੋਚੀ ਪੈ ਗਿਆ ਵੀ ਪੰਜਾਂ ਪਿਆਰਿਆਂ ਚੋਂ ਕਿਹੜੇ ਤਿੰਨ ਸ਼ਹੀਦ ਹੋਏ, ਉਹ ਤਿੰਨਾਂ ਦੇ ਨਾਮ ਹੀ ਨਹੀਂ ਦੱਸ ਸਕਿਆ। ਇਹ ਕੱਲ੍ਹ ਦੀ ਗੱਲ ਹੈ। ਉਦੋਂ ਫਿਰ ਮਨ ਨੂੰ ਬੜੀ ਚੋਟ ਲੱਗੀ ਵੀ ਮਨਾ ਅਸੀਂ ਗੁਰਸਿੱਖ ਕਹਾ ਰਹੇ ਹਾਂ, ਪਰ ਸਾਨੂੰ ਇਹ ਹੀ ਨਹੀਂ ਪਤਾ ਪੰਜਾਂ ਪਿਆਰਿਆਂ ਚੋਂ ਉਹ ਕਿਹੜੇ ਤਿੰਨ ਪਿਆਰੇ ਜਿਹੜੇ ਚਮਕੌਰ ਦੀ ਉਹ ਗੜ੍ਹੀ ਵਿੱਚੋਂ ਨਿਕਲ ਕੇ ਮੈਦਾਨ ਵਿੱਚ ਲੱਖਾਂ ਨਾਲ ਜੂਝਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਂਦੇ ਆ।
ਦੁਨੀਆ ਵਾਲਾ ਪੱਖ ਦੇਖੀਏ ਤੇ ਸਾਨੂੰ ਪਤਾ ਨਹੀਂ ਕਿੰਨਿਆਂ ਦੇ ਨਾਮ ਯਾਦ ਹੋਣਗੇ, ਕਿੰਨਿਆਂ ਦੇ ਮੋਬਾਈਲ ਨੰਬਰ ਯਾਦ ਹੋਣਗੇ, ਕਿੰਨਿਆਂ ਦੇ ਨਾਮ ਸਾਡੇ ਦਿਮਾਗ ਵਿੱਚ ਫਿੱਟ ਹੋਣਗੇ, ਕਈਆਂ ਦੇ ਮੋਬਾਈਲ ਨੰਬਰ ਚੇਤੇ ਹੋਣਗੇ, ਪਰ ਜਿੱਥੋਂ ਅਸੀਂ ਗੁਰੂ ਮਹਾਰਾਜ ਕੋਲੋਂ ਬਖਸ਼ਿਸ਼ਾਂ ਲੈਣੀਆਂ, ਉਹ ਗੁਰੂ ਮਹਾਰਾਜ ਦੇ ਦਸ ਨਾਮ ਤਾਂ ਇਹ ਤਾਂ ਪਹਿਲੀ ਕਲਾਸ ਦੀ ਪੜ੍ਹਾਈ ਹੈ। ਦਸ ਗੁਰੂ ਸਾਹਿਬ ਦੇ ਨਾਮ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਇਹ ਤਾਂ ਪਹਿਲੀ ਕਲਾਸ ਦੀ ਪੜ੍ਹਾਈ ਹੈ। ਤੇ ਅਸੀਂ ਬਾਰਾਂ ਬਾਰਾਂ ਕਲਾਸਾਂ ਪੜ੍ਹ ਕੇ ਵੀ ਸਾਡੀ ਜ਼ੁਬਾਨ ਲੜਖੜਾਉਂਦੀ ਹੋਵੇ ਕਿ ਇਹ ਦਸ ਗੁਰੂ ਸਾਹਿਬ ਦੇ ਨਾਮ ਵੀ ਨਾ ਸਾਨੂੰ ਆਉਂਦੇ ਹੋਣ, ਫਿਰ ਸਾਡੇ ਲਈ ਇਹ ਦੁਖਾਂਤ ਹੈ, ਦੁੱਖ ਵਾਲੀ ਗੱਲ ਹੈ। ਗੁਰੂ ਸਾਹਿਬ ਮਿਹਰ ਕਰਨ।